ਓਏ ਆ ਕੀ ਕਰੀ ਜਾਂਦਾ ਤੂੰ?
ਉਹ ਤੂੰ ਮੈਥੋਂ ਕੀ ਲੈਣਾ ਹੈ? ਇਹ ਮੇਰਾ ਰੋਜ਼ ਦਾ ਕੰਮ ਹੈ, ਇਹ ਅੱਡਾ ਹੈ ਮੇਰਾ, ਤੂੰ ਮੈਥੋਂ ਕੀ ਲੈਣਾ ਗਾ?
ਉਹ ਤੂੰ ਬਿਮਾਰ ਨਹੀਂ ਠਮਾਰ ਨਹੀਂ, ਆਹ ਕਿਉਂ ਬਲੇਟੀ ਜਾਂਦਾ ਪੱਟੀਆਂ ਜੀਆਂ?
ਉਹ ਤੈਨੂੰ ਮੈਂ ਦਿਖਾਉਣਾ, ਖੜਦਾ ਰੁਕ ਜਾ ਦੋ ਮਿੰਟ, ਤੂੰ ਜਰਾਂਦ ਰੱਖ, ਇਹ ਮੇਰਾ ਕੰਮ ਆ ਰੋਜ਼ ਦਾ ਇਹ।
ਉਹ ਕੰਮ ਤਾਂ ਕੋਈ ਕੰਮ ਹੋਵੇ ਤਾਂ ਮੈਂ ਤੇਰੀ ਗੱਲ ਮੰਨ ਲਾਂ, ਕੰਮ ਤਾਂ ਮੈਨੂੰ ਤਾਂ ਕੋਈ ਕੰਮ ਦੀਦਾ ਨਹੀਂ ਇਹ। ਤੂੰ ਤਾਂ ਪੱਟੀਆਂ ਵਲੇਟੀ ਜਾਂਦਾ ਜਿਵੇਂ ਕੋਈ ਬਿਮਾਰ ਹੁੰਦਾ ਤਕੜਾ, ਤੂੰ ਤਾਂ ਹੋਰ ਹੀ ਪੁੱਠੇ ਕੰਮ ਕਰੀ ਜਾਂਦਾ ਯਾਰ। ਇੱਥੇ ਬੈਠਣ ਦਾ ਕੀ ਮਤਲਬ ਹੋਇਆ?
ਇਹ ਮੇਰਾ ਅੱਡਾ ਹੈ, ਤੈਨੂੰ ਮੈਂ ਕਿੰਨੇ ਵਾਰ ਤਾਂ ਕਹਿਤਾ ਵੀ ਇਹ ਮੇਰਾ ਕਾਰੋਬਾਰ ਹੈ। ਉਹ ਬਾਈ ਓਏ, ਆ ਪੱਟੀ ਬੰਨੀ ਯਾਰ ਮੇਰੇ ਮੱਥੇ ਤੇ।
ਉਹ ਪੱਟੀ ਨੂੰ ਤੇਰੇ ਸੱਟ ਵੱਜੀ ਹੈ ਯਾਰ, ਤੂੰ ਤਾਂ ਹੋਰ ਹੀ ਲੱਛਣ ਕਰੀ ਜਾਂਦਾ।
ਇਹ ਲੱਛਣ ਹੀ ਬੰਨਦੇ ਯਾਰ।
ਮੈਂ ਨਹੀਂ ਮੰਨਦਾ ਯਾਰ, ਪੁੱਠੇ ਕੰਮ ਕਿੰਨੇ ਕਰਾ ਲਏ ਤੂੰ?
ਪੁੱਠੇ ਪੱਠੇ ਕੋਈ ਨਹੀਂ, ਦੋ ਸਾਲ ਦਾ ਡਿਪਲੋਮਾ ਕਰਿਆ, ਰੁਪਈਆ ਚਾਰ ਲੱਖ ਲਾਇਆ ਮੈਂ।
ਚਾਰ ਲੱਖ ਨੂੰ ਤੂੰ ਭੈਣ ਦਾ ਐਮਬੀਬੀਐਸ ਕਰੀ ਹੈ, ਕੀ ਕਰਿਆ?
ਐ
ਆਹ ਕੰਮ ਤਾਂ ਮੰਗਤਿਆਂ ਵਾਲਾ ਹੈ, ਜਿਹੜੇ ਮੰਗਦੇ ਹੁੰਦੇ ਉਹ ਤਾਂ ਇਹ ਲੱਛਣ ਕਰਦੇ ਹੁੰਦੇ ਆ। ਇਹਦਾ ਲੱਛਣ ਹੋ ਗਏ, ਡਿਪਲੋਮਾ ਕਾਹਦਾ ਹੋ ਗਿਆ?
ਤੈਨੂੰ ਲੱਗਦਾ ਮੰਗ ਪੈਣਾ, ਤੈਨੂੰ ਦੱਸੀ ਦੇਣਾ ਵੀ ਰੁਪਈਆ ਚਾਰ ਲੱਖ ਲਾਇਆ, ਡਿਪਲੋਮਾ ਕਰਕੇ ਆਇਆ ਨਾ ਮੈਂ। ਤੂੰ ਕੰਮ ਕਰ ਆਪਦਾ, ਠੀਕ ਹੈ ਨਾ?
ਪਰ ਕੰਮ
ਹੁਣ ਮੈਂ ਦਿਖਾਉਣਾ ਤਜਰਬਾ ਤੈਨੂੰ ਪੈਸੇ ਕਿਵੇਂ ਕਮਾਈ ਦੇ ਹੁੰਦੇ ਆ, ਨਿਗਾਹ ਰੱਖੀ।
ਇਹ ਕੋਈ ਪੈਸੇ ਕਮਾਉਣ ਦਾ ਕਾਹਦਾ ਤਜਰਬਾ ਇਹ? ਸਾਲਾ ਪੈਸੇ ਕਮਾਉਣ ਦਾ ਹੈ।
ਆਈ ਓਏ,
ਬਾਈ ਕੀ ਹੋ ਗਿਆ?
ਉਹ ਭਰਾਵਾ ਕੀ ਦੱਸਾਂ ਯਾਰ।
ਉਹ ਉਹ ਕੁਛ ਨਹੀਂ ਹੋਇਆ ਯਾਰ ਇਹਨੂੰ, ਇਹ ਚੰਗਾ ਭਲਾ ਹੈ। ਇਹਨੂੰ ਕੀ ਕੀ ਹੋਇਆ ਇਹਨੂੰ?
ਓ ਬਾਈ ਸੱਟ ਦੁ- ਦੁਖਦੀ ਐ, ਐਂ ਕਿਉਂ ਕਰੀਏ ਨਾ ਲਾ ਬਈ ਇਲਾਜ ਕਰਾ ਲਈ ਯਾਰ।
ਉਹ ਦੁਖਦੀ ਹੈ, ਕਾਹਦੀ ਸੱਟ ਦੁਖਦੀ ਹੈ ਯਾਰ? ਆਹ ਫੜ ਤੂੰ ਪੈਸੇ, ਐਵੇਂ ਮਾਰੀ ਇਹਨੂੰ, ਇਹਨੂੰ ਕਾਸ ਤੋਂ ਦੇਈ ਇਹਨੂੰ ਪੈਸੇ?
ਓਏ ਉਹ ਬੜਾ ਬੰਦਾ ਯਾਰ, ਬੰਦਾ ਮਿਲ ਹੀ ਜਾਂਦਾ ਦਰਦ ਨਾਲ ਯਾਰ।
ਉਹ ਬਾਈ ਓਏ,
ਤੂੰ ਸਾਨੀ ਤੇ ਦਾ ਤੂੰ ਇਹਨੂੰ ਕਦੇ ਦਾਖਲ ਦੂਖਲ ਕਰਾ, ਪੈਸੇ ਪੂਸੇ ਦੇ ਯਾਰ। ਤੂੰ ਤਾਂ ਇਹਨੂੰ ਦੇਣ ਤੋਂ ਵੀ ਰੋਕੀ ਜਾਂਦਾ ਯਾਰ। ਆ ਲੈ ਬਾਈ ਯਾਰ,
ਬਾਈ ਓਏ, ਧੰਨਵਾਦ ਤੇਰਾ ਭਰਾਵਾ, ਮੈਂ ਇਲਾਜ ਕਰਾਉਂਗਾ ਆਪਦਾ ਓਏ।
ਓਏ ਪੈਸੇ ਦੇ ਕੇ ਤੁਸੀਂ
ਬੜੇ ਬੰਦੇ ਪਏ ਆ ਯਾਰ।
ਓਏ ਪੈਸੇ ਦੇ ਕੇ ਤੁਸੀਂ ਕੀ ਕਰੋਗੇ? ਇਹ ਤਾਂ ਲੱਛਣ ਕਰਿਆ ਸਾਲੇ ਨੇ, ਕਿਹੜਾ ਬਿਮਾਰ ਆ ਇਹ? ਜੇ ਬਿਮਾਰ ਹੋਵੇ ਤਾਂ ਮੈਂ ਇਹਨੂੰ ਲੈ ਨਾ ਜਾਵਾਂ। ਇਹ ਤਾਂ ਪੁੱਠੇ ਕੰਮ ਕਰਦਾ, ਲੋਕਾਂ ਨੂੰ ਉਹ ਕਰੀ ਜਾਂਦਾ, ਗੁੰਮਰਾਹ ਕਰਕੇ ਪੈਸੇ ਇਕੱਠੇ ਕਰੀ ਜਾਂਦਾ ਇਹ। ਇਹ ਤਾਂ ਬੜਾ ਚੰਦਰਾ ਬੰਦਾ, ਤੁਹਾਨੂੰ ਕੀ ਪਤਾ? ਇਹ ਤਾਂ ਮੈਨੂੰ ਪਤਾ, ਜਿਹੜਾ ਕੋਲੇ ਬੈਠਾ ਆ ਸਾਰੀਆਂ ਪੱਟੀਆਂ ਪੁੱਟੀਆਂ ਜਿਹੀਆਂ ਬੰਨ ਕੇ ਤੇ ਉਹ ਕਰਤਾ ਇਹਨੇ ਤਾਂ।
ਕੀ ਹੋ ਗਿਆ ਬਈ?
ਉਹ ਬਾਈ ਕੀ ਦੱਸਾਂ ਯਾਰ, ਪੁੱਛਣਾ ਭਰਾਵਾ।
ਅੱਛਾ, ਕੱਲ ਵੀ ਆਪਦਾ ਇਲਾਜ ਕਰਾ ਲਈ, ਰੱਬ ਤੇਰਾ ਭਲਾ ਕਰੂਗਾ।
ਓ ਹੋ ਹੋ,
ਉਹ ਇਹਦਾ ਭਲਾ ਕਾਹਦਾ ਕਰੂਗਾ? ਇਹ ਤਾਂ ਭਾਵੇਂ ਊਂ ਹੀ ਬੈਠੇ।
ਉਹੀ ਕਿਉਂ ਬੈਠਾ ਯਾਰ, ਅੱਖਾਂ ਸਾਹਮਣੇ ਤਾਂ ਵਿਚਾਰੇ ਸੱਟ ਵੱਜ ਰਹੀ ਆ।
ਓਏ ਓਏ।
ਪਰ
ਉਹ ਬੱਜਰੀ ਆ ਸੱਟ ਮਾਰੀ ਜਾਂਦੇ ਐਵੇਂ ਖਬਰ ਕਿਵੇਂ ਤੂੰ ਪੈਸੇ ਲੈ ਕੇ ਆਇਆ, ਕਮਾਈ ਕਰੀ ਐ, ਇਹਨੂੰ ਦੇਈ ਜਾਂਦੇ ਯਾਰ ਬੈਠੇ ਨੂੰ ਤੁਸੀਂ।
ਮੈਂ ਤਾਂ ਕਹਿਣਾ ਬਈ ਤੂੰ ਵੀ ਇਹਨੂੰ ਹਜ਼ਾਰ ਦੋ ਹਜ਼ਾਰ ਰੁਪਇਆ ਦੇ ਦੇ,
ਮੈਂ ਤਾਂ ਕਿਤੇ ਪੰਜ ਨਾ ਦੇ ਦਿਆਂ ਇਹਨੂੰ,
ਰੱਬ ਤੇਰਾ ਭਲਾ ਕਰੂ, ਦੇ ਦੇ।
ਬਈ ਧੰਨਵਾਦ ਹੋ ਤੇਰਾ ਭਰਾ, ਮੈਂ ਇਲਾਜ ਕਰਾ ਲੂੰਗਾ ਆਪਦਾ ਬਈ।
ਮੈਨੂੰ ਤਾਂ ਭਰਾਵਾ ਲੋੜ ਨਹੀਂ।
ਹਾਂ, ਕੋਈ ਨਾ ਕਰਾ ਲਈ, ਰੱਬ ਤੇਰੇ ਨਾਲ ਹੀ ਆ।
ਹਾਂ, ਇਹਦੇ ਨਾਲ ਤਾਂ ਹੈ ਹੀ ਰੱਬ, ਮੈਨੂੰ ਦਿਸੀ ਜਾਂਦਾ ਸਾਰਾ ਕੁਛ, ਇਹਦੇ ਨਾਲ ਰੱਬ ਹੈ। ਇਹ ਤਾਂ ਭੈਣ ਦਾ ਲੱਕੜਾ ਜਾਂ ਪੁੱਠਾ ਬੰਦਾ, ਦੇਖ ਲੈ ਲੈ ਪੱਟੀ ਬੰਨ ਕੇ ਐ ਕਰਨ ਲੱਗ ਗਿਆ। ਇਹਦਾ ਠੱਗਣ ਦਾ ਚੰਗਾ ਕੰਮ ਥਿਆ ਇਹਨੂੰ ਯਾਰ, ਇਹਨੂੰ ਤਾਂ ਜਮਾ ਹੱਦ ਕਰਤੀ। ਖੜਾ ਹੋ, ਤੈਨੂੰ ਕੀ ਹੋਇਆ ਕੀ ਹੈ ਤੈਨੂੰ? ਹੁਣ ਤੂੰ ਕੀ ਕਰਦਾ ਹੈ?
ਉਹ ਭਰਾਵਾ, ਤੂੰ ਮੇਰੇ ਰੰਗ 'ਚ ਭੰਗ ਨਾ ਪਾ, ਇਹ ਮੇਰੇ ਕਸਟਮਰ ਹੈਗੇ, ਠੀਕ ਹੈ ਨਾ?
ਓਏ ਕਾਹਦੇ ਕਸਟਮਰ ਹੈ? ਕਸਟਮਰ ਹੈ ਕੋਈ?
ਇਹ ਮੇਰੇ ਕਸਟਮਰ ਆ, ਮੈਂ ਇਹਨਾਂ ਤੋਂ ਪੈਸੇ ਮੰਗੇ ਆ? ਇਹਨਾਂ ਨੇ ਮੈਨੂੰ ਆਪ ਨੇ ਦਿੱਤੇ ਹੈਗੇ।
ਉਹ ਇਹਨਾਂ ਤੋਂ ਪੈਸੇ ਤਾਂ ਨਹੀਂ ਮੰਗੇ, ਇਹ ਤਾਂ ਬਾਦਾ ਅਕਲ ਬੰਦੇ ਜਿਹੜੇ ਤੈਨੂੰ ਪੈਸੇ ਦੇਈ ਜਾਂਦੇ ਆ। ਇਹਨਾਂ ਨੂੰ ਕੀ ਪਤਾ ਵੀ ਇਹਦੇ ਵੱਜੇ ਕੁਛ ਨਾ, ਤੇ ਪੱਟੀਆਂ ਬੰਨ ਬੰਨ ਕੇ ਇਹਨਾਂ ਨੂੰ ਉਹ ਕਰਤੇ ਗੁੰਮਰਾਹ ਕਰ ਕਰਕੇ ਪੈਸੇ ਲਈ ਜਾਂਦੇ।
ਹਾਂ ਹਾਂ, ਦੇਈ ਜਾਂਦੇ ਆ। ਦੇਖ, ਚਾਰ ਤਾਂ ਬੰਗਲੇ ਆ ਮੇਰੇ ਕੋਲੇ। ਆਹ ਖੜੀ ਆ ਗੱਡੀ, ਦੇਖ, ਆਹ ਚੱਕ, ਆਹ ਚੱਕ ਪੈਸੇ, ਆਹ ਖੜਾ ਮੋਟਰਸਾਈਕਲ ਆ।
ਇੰਨਾ ਸਮਾਨ ਤੂੰ ਕਿਵੇਂ ਬਣਾਇਆ ਫਿਰ ਇਹ?
ਉਹ ਬਈ ਮੈਂ ਤਾਂ ਬੁੱਧੂ ਬਣਾਉਣਾ, ਤੂੰ ਬੁੱਧੂ ਬਣਾ ਕੇ ਦਿਖਾਣਾ ਲੋਕਾਂ ਨੂੰ। ਇਹ ਮੈਂ ਮਿਹਨਤ ਦਾ ਖਾਣਾ ਆਪਦੀ ਦਾ, ਤੂੰ ਬੁੱਧੂ ਬਣਾ ਕੇ ਦਿਖਾ ਲੋਕਾਂ ਨੂੰ।
ਉਹ ਇਹ ਤਾਂ ਗੱਲ ਮੈਂ ਮੰਨਦਾ ਤੇਰੀ ਵੀ ਹਾਂ ਵੀ ਭਾਈ ਤੂੰ ਮੇਰੇ ਨਾਲ ਇਸ ਚੀਜ਼ ਤੇ ਐਕਸਪਰਟ ਵੱਧ ਹੈ ਭਰਾਵਾ। ਹੁਣ ਠੀਕ ਆ, ਉਹ ਤੈਨੂੰ ਪਤਾ ਨਹੀਂ ਹੁਣ ਕਿਵੇਂ ਇੰਨੀ ਅਕਲ ਆਈ ਵੀ ਜਿਹੜੇ ਐ ਲੋਕਾਂ ਨੂੰ ਬੁੱਧੂ ਬਣਾ ਕੇ ਠੱਗੀ ਜਾਂਦੇ।
ਆਕਲ ਨਹੀਂ ਇਹ, ਇਹ ਡਿਪਲੋਮਾ ਕਰਿਆ ਦੋ ਸਾਲ ਦਾ, ਮੇਰਾ ਰੁਪਈਆ ਚਾਰ ਲੱਖ ਲੱਗਿਆ, ਐਵੇਂ ਨਹੀਂ ਅਕਲ ਆਈ ਇਹ। ਤੂੰ ਬਣਾ ਕੇ ਦਿਖਾ ਦੇ ਬੁੱਧੂ ਐ ਤਾਂ।
ਇਹਦਾ ਵੀ ਡਿਪਲੋਮਾ ਹੁੰਦਾ?
ਹਾਂ,
ਅੱਛਾ, ਫੇਰ ਇਹ ਕੰਮ ਕਰਦੇ ਹੋ ਤੁਸੀਂ?
ਫੇਰ ਹੀ ਇਹ ਕੰਮ ਕਰਨਾ ਪੈਂਦਾ, ਐ ਥੋੜੀ ਤੂੰ ਕਰਨ, ਤੂੰ ਨਹੀਂ ਕਰਨ ਲੱਗਿਆ ਇਹ ਤਾਂ।
ਆ ਮੈਥੋਂ ਦਾ ਹੁਣ ਕਿੱਥੋਂ ਹੋ ਜੂਗਾ ਇਹ ਜਿਹਾ ਕੰਮ?
ਫੇਰ ਇਹ ਡਿਪਲੋਮਾ ਕਰਨਾ ਪੈਂਦਾ ਇਹ।
ਇਹ ਵੀ ਅੱਛਾ ਡਿਪਲੋਮਾ ਹੁੰਦਾ ਇਹਦਾ। ਮੈਂ ਤਾਂ ਕਿਤੇ ਊਂ ਉੱਠ ਕੇ ਤੁਰ ਪਏ ਤੇ ਚੱਲ ਵੀ ਬਸ।
ਹਾਂ, ਉਹੀ ਕਿਉਂ?
ਹਾਂ ਆ ਲੈ, ਮੈਂ ਪੁਲਿਸ ਨੂੰ ਫੋਨ ਲਾਉਣਾ ਹੁਣ।
ਓਏ ਕਿਉਂ ਬਾਈ ਮੇਰੀ ਰੋਜੀ ਰੋਟੀ 'ਚ ਲੱਤ ਮਾਰਦਾ ਯਾਰ? ਤੈਨੂੰ ਕੋਈ ਤਕਲੀਫ ਹੈਗੀ ਯਾਰ? ਨਾ ਮੈਂ ਕਿਸ ਤੋਂ ਮੰਗਦਾ ਪੈਸੇ, ਮੈਨੂੰ ਆਪੇ ਦੇ ਕੇ ਜਾਂਦੇ ਆ ਯਾਰ।
ਓਏ ਪੈਸੇ ਆਪੇ ਕੀ ਦੇ ਕੇ ਜਾਂਦੇ? ਤੂੰ ਇੱਥੇ ਫਿਰ ਆਹ ਲੱਛਣ ਕਰਕੇ ਬੈਠਾ ਤਾਂ ਹੀ ਤੈਨੂੰ ਪੈਸੇ ਦੇ ਕੇ ਜਾਂਦੇ ਐ।
ਨਹੀਂ ਬਾਈ, ਤੈਨੂੰ ਕੋਈ ਪ੍ਰੋਬਲਮ ਹੈਗੀ ਯਾਰ?
ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਯਾਰ।
ਬਸ ਫਿਰ ਮੇਰੀ ਕਿਉਂ ਰੋਟੀ 'ਚ ਲੱਤ ਮਾਰਦਾ ਤੂੰ ਬਾਈ ਯਾਰ?
ਸੁਣ ਮੇਰੀ, ਇੰਨੇ ਪੈਸੇ ਹੁਣ ਤੂੰ ਇਕੱਠੇ ਕਰਕੇ ਲੈ ਜਾ ਕੇ ਕੀ ਕਰੇਗਾ?
ਉਹ ਤੈਨੂੰ ਕੋਈ ਤਕਲੀਫ ਹੈ? ਆ ਚੱਕ ਯਾਰ।
ਓਏ ਪਾੜਦਾ ਤਾਂ ਕਿਉਂ ਇਹਨਾਂ ਨੂੰ?
ਹੋਰ ਮੈਂ ਕੀ ਕਰਾਂ?
ਉਹ ਲੈ ਆ ਗੁਰੂਆ ਭਰਾਵਾ, ਤੁਹਾਡੇ ਨਾਲ ਕੌਣ ਮੱਥਾ ਮਾਰੇ? ਇੰਨਾ ਵੱਡਾ ਕੰਮ ਹੁਣ ਜਿਹੜੇ ਆਖੇ ਤੋਂ ਨਹੀਂ ਕੋਈ ਰੁਕਦੇ, ਉਹਨਾਂ ਦਾ ਕੀ ਕਰੀਏ ਹੱਲ? ਕੋਈ ਹੱਲ ਨਹੀਂ ਉਹਨਾਂ ਦਾ। ਹੁਣ ਬਥੇਰਿਆਂ ਨੂੰ ਸਮਝਾਇਆ ਮੈਂ ਤਾਂ, ਉਹ ਧੱਕੇ ਨਾਲ ਪੈਸੇ ਦਿੰਦੇ ਆ ਤੁਹਾਨੂੰ। ਹੁਣ ਉਹ 'ਚ ਮੈਂ ਕੀ ਰੋਕ ਸਕਦਾ ਕਿਸੇ ਨੂੰ? ਬਥੇਰਿਆਂ ਨੂੰ ਸਮਝਾਇਆ, ਮੈਂ ਕਿਹਾ ਹੁਣ ਨਹੀਂ ਮੰਨਦੇ। ਮੈਂ ਤਾਂ ਆਪ ਜਾਨਾ ਘਰ ਨੂੰ ਭਰਾਵਾ, ਤੇਰੀ ਗੱਡੀ ਹੈ, ਤੇਰਾ ਮੋਟਰਸਾਈਕਲ ਲੈ ਜਾ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵੀਰਾਂ ਨੂੰ ਬੇਨਤੀ ਹੈ ਵੀ ਭਰਾਵਾ ਜੇ ਵੀਡੀਓ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਭਾਵੇਂ ਨਾ ਦੇਖਿਆ ਕਰੋ ਵੀਰ ਬਣ ਕੇ, ਪਰ ਇੱਕ ਗੱਲ ਜ਼ਰੂਰ ਹੈ, ਗਲਤ ਕਮੈਂਟ ਨਾ ਕਰਿਆ ਕਰੋ ਯਾਰ ਵੀਰ ਬਣ ਕੇ। ਇਹ ਤੁਹਾਨੂੰ ਮੈਂ ਪਹਿਲਾਂ ਕਹਿਣਾ ਵੀ ਮੈਂ ਇਹ ਕੋਈ ਕਿਸੇ ਤੇ ਲਾ ਕੇ ਨਹੀਂ ਬਣਾਈ, ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਨਹੀਂ ਬਣਾਈ। ਇਹ ਵੀਡੀਓ ਸਿਰਫ ਮਨੋਰੰਜਨ ਲਈ ਬਣਾਈ ਹੈ ਜਾਂ ਕੋਈ ਸਿੱਖਿਆ ਲਈ ਬਣਾਉਂਦੇ ਆ ਵੀ ਐਵੇਂ ਕਿਸੇ ਤੇ ਵਿਸ਼ਵਾਸ ਕਰਕੇ ਆਪਾਂ ਪੈਸਾ ਦੇਈ ਜਾਂਦੇ, ਉਹ ਵੀ ਮਾੜਾ ਹੈ। ਮਿਹਨਤ ਨਾਲ ਕਮਾਈ ਕਰਨ ਸਾਰੇ ਤਾਂ ਵੀ ਮਿਹਨਤ ਨਾਲ ਕਮਾ ਕੇ ਖਾਣ, ਇਸ ਵਾਸਤੇ ਬਣਾਈ ਹੈ। ਅਗਰ ਗਲਤ ਕਮੈਂਟ ਨਾ ਕਰਿਆ ਕਰੋ ਵੀਰ ਬਣ ਕੇ ਯਾਰ। ਪਤਾ ਕਿੰਨੇ ਬੰਦੇ ਕਿੰਨੇ ਔਖੇ ਇਕੱਠੇ ਹੁੰਦੇ ਆ, ਫਿਰ ਜਾ ਕੇ ਕਿੰਨੇ ਟਾਈਮ 'ਚ ਵੀਡੀਓ ਬਣਦੀ ਹੈ। ਧੰਨਵਾਦ।